ਸ ਸਹਜ ਸੁਭਾਏ ਦਰਸਨਾ ਪਰਸੈ ਗੁਰੂ ਆ ਜਨਮ ਮਰਨ ਦੁਖ ਜਾਏ ਉਹ ਵਸੇ ਫਤੁਖ ਸੰਮਦੀ ਨੂਰੇ ਅਰਸਾ ਹਉ ਕਰਸਾ ਝਟੀਐ ਤੋਦੋ ਡਿਠੇ ਸੱਚੇ ਪਾਤਿਸਾ ਮਾਲ ਜਨਮ ਜਨਮ ਦੀ ਕੱਟੀਆ ਸਜਣ ਸੱਚਾ ਪਾਤਿਸਾ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਜਣ ਸੱਚਾ ਪਾਤੇਸਾਹ ਸਿਰ ਸਾਹਾਂ ਦੇ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗੂਜਰੀ ਕੀ ਵਾ ਮਹੱਲਾ ਤੀਜਾ ਸਿਕੰਦਰ ਬਿਰਾਹਿਮ ਕੀ ਵਾਰ ਕੀ ਤੁਨੀ ਗਾਉਣੀ ਇੱਕ ਓੰਕਾਰ ਸਤ ਗੁਰ ਪ੍ਰਸਾਦ ਸਲੋਕ ਮਹੱਲਾ 3 ਜੀ ਅਗਤ ਮਮਤਾ ਮਵਾਂ ਜੀਵਨ ਕੀ ਬਿਦਮਾ ਹੈ ਗੁਰ ਕੈ ਭਾਣ ਜੋ ਚੱਲੰ ਤਾ ਜੀਵਨ ਪਦ ਵੀ ਪਾਹੀ ਇਹੋ ਜਗਤ ਮਮਤਾ ਮੂਆ ਜੀਵਨ ਕੀ ਬੇਦਨਾ ਗੁਰ ਕੈ ਭਾਣ ਜੋ ਚੱਲੰ ਤਾ ਜੀਵਨ ਪਦ ਵੀ ਪਾਹਿ ਓਏ ਸਦਾ ਸਦਾ ਜਾਨ ਜੀਵ ਤੇ ਜੋ ਹਰ ਚਰਣੀ ਚਿਤ ਲਾਹੀ ਨਾਨਕ ਨਦਰਿ ਮਨ ਵਸਾ ਗੁਰਮੁਖ ਸਹਜ ਸਮਾਹੀ ਮਹੱਲਤੀ ਜਾ ਅੰਦਰ ਸਹਸਾ ਦੁਖ ਹੈ ਆ ਪਸਰ ਤੰਧ ਹੈ ਮਾਰ ਦੂਜੇ ਪਾਏ ਸੁੱਤੇ ਕਬਹੇ ਨਾ ਜਾਗ ਹੈ ਮਾਇਆ ਮੂ ਪਿਆਰ ਨਾ ਚਿਤਹ ਸਬਦ ਨ ਵਿਚਾਰ ਹੈ ਇਹੋ ਮਨ ਮੁਖ ਕਾ ਆਚਾਰ ਹਰ ਨਾਮ ਨਾ ਪਾਇਆ ਜਨਮ ਬਿਰਥਾ ਗਵਾਇਆ ਨਾਨਕ ਜਮ ਮਾਰ ਕਰੇ ਖੁਆਰ ਪਾਉੜੀ ਆਪਣਾ ਆਪ ਉਪਾਇੋਂ ਨੰ ਤਦ ਹੋਰ ਨਾ ਕੋਈ ਮਤਾ ਮਸੂਰਤ ਆਪ ਕਰੇ ਜੋ ਕਰੇ ਸੋ ਹੋਈ ਤਦ ਹੂ ਆਕਾਸ ਨਾ ਪਾਤਾਲ ਹੈ ਨਾ ਤਰਲੋਈ ਤਦੋ ਹੋ ਆਪੇ ਆਪ ਨਿਰੰਕਾਰ ਹੈ ਨਾ ਉਪਤ ਹੋਈ ਜਿਉ ਤਿਸ ਪਾਵੈ ਤੇ ਕਰੇ ਿਸ ਬਿਨ ਅਵਰ ਨਾ ਕੋਈ ਤਦ ਹੋ ਆਪੇ ਆਪ ਨਰੰਕਾਰ ਹੈ ਨਾ ਉਪਤ ਹੋਈ ਇਓ ਤਿਸ ਭਾਵੈ ਤੇਵ ਕਰੇ ਤਿਸ ਬਿਨਾ ਅਵਰ ਨਾ ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਗੂਜਰੀ ਕੀ ਵਾਰ ਮਹੱਲਾ ਤੀਜਾ ਸਿਕੰਦਰ ਬਿਰਾਹਿਮ ਕੀ ਵਾਰ ਕੀ ਤੁਨੇ ਗਾਉਣੀ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਸਲੋਕ ਮਹੱਲਾ ਤੀਜਾ ਇਹੋ ਜਗਤ ਮਮਤਾ ਮਵਾ ਜੀਵਨ ਕੀ ਬਿਦ ਨਾਹੇ ਗੁਰ ਕੈ ਪਾਣ ਜੋ ਚੱਲੈ ਤਾ ਜੀਵਨ ਪਦਵੀ ਪਾਹੇ